ਵੀ ਅਸੀਂ ਨਾ ਜੇ ਪੋਲੀਟਿਕਸ ਕਰਾਂਗੇ ਤਾਂ ਹੋਰ ਕੌਣ ਕਰੂਗਾ? ਹਿੰਦੁਸਤਾਨ ਦੇ ਵਿੱਚ ਇੱਕ ਮਿਨੋਰਟੀ ਕੌਮ ਆ ਨਾ, ਵੀ ਅਸੀਂ ਘੱਟ ਗਿਣਤੀ ਆ। ਜਦੋਂ ਘੱਟ ਗਿਣਤੀ ਦੇ ਲੋਕ ਐਕਟਿਵਿਜ਼ਮ ਨਹੀਂ ਕਰਦੇ, ਐਕਟਿਵ ਨਹੀਂ ਰਹਿੰਦੇ, ਉਹ ਖਤਮ ਹੋ ਜਾਂਦੇ ਆ। ਸਿੱਖ ਆ ਜਿਹੜੀ ਸਿੱਖ ਕੌਮ ਆ, ਜਾਂ ਤਾਂ ਬਾਗੀ ਰਹਿ ਸਕਦੀ ਆ ਜਾਂ ਬਾਦਸ਼ਾਹ ਰਹਿ ਸਕਦੀ ਆ। ਜੇ ਐਕਟਿਵਿਜ਼ਮ ਨਹੀਂ ਕਰੋਗੇ ਫਿਰ ਤੁਸੀਂ ਗੁਲਾਮ ਬਣ ਜਾਓਗੇ।
ਤੁਹਾਡੀ ਸਿਆਸੀ ਚੇਤਨਾ ਕਿਹੜੀ ਉਮਰ 'ਚ ਜਾ ਕੇ ਹੁੰਦੀ ਹੈ?
ਵੀ ਅੱਜ ਦੇ ਸਮੇਂ ਦੇ ਵਿੱਚ ਵੀ ਭਾਈ ਖਾਲੜਾ ਜੀ ਬਾਰੇ ਸਿਰਫ ਇਹੀ ਪਰਸੈਪਸ਼ਨ ਆ ਕਿ ਸਿਰਫ ਹਿਊਮਨ ਰਾਈਟਸ ਐਕਟਿਵਿਸਟ ਸੀਗੇ। ਪੱਚੀ ਹਜ਼ਾਰ ਨੌਜਵਾਨਾਂ ਦਾ ਜਿਹੜਾ ਡਾਟਾ ਉਹਨਾਂ ਨੇ ਇਕੱਠਾ ਕਰਕੇ ਇੰਟਰਨੈਸ਼ਨਲ ਕਮਿਊਨਿਟੀ ਤੱਕ ਲੈ ਗਏ ਨਾ, ਨਾਲ ਦੀ ਨਾਲ ਉਹਨਾਂ ਨੇ ਸਿੱਖਾਂ ਦੇ ਵੱਧ ਅਧਿਕਾਰਾਂ ਤੇ ਸਾਰੇ ਅਧਿਕਾਰਾਂ ਦੀ ਵੀ ਗੱਲ ਕੀਤੀ ਆ।
ਹੂੰ।
ਮਤਲਬ ਸਿੱਖਾਂ ਦਾ ਇੱਕ ਕੇਸ ਤਿਆਰ ਕਰਕੇ ਉਹ ਮਤਲਬ ਆਪਾਂ ਨੂੰ ਉਹਨਾਂ ਨੂੰ ਸਿਰਫ ਇੱਕ ਮਨੁੱਖੀ ਅਧਿਕਾਰਾਂ ਦੇ ਕਾਰਕੁਨ ਤੱਕ ਸੀਮਿਤ ਨਹੀਂ ਰੱਖਣਾ ਚਾਹੀਦਾ, ਵੀ ਉਹਨਾਂ ਨੇ ਆਪਾਂ ਕਹੀਏ ਵੀ ਸਿੱਖਾਂ ਦੇ ਵੱਧ ਅਧਿਕਾਰਾਂ ਤੇ ਸਾਰੇ ਅਧਿਕਾਰਾਂ ਦੀ ਵੀ ਲੜਾਈ ਦੇ ਵਿੱਚ ਆਪਦਾ ਬਣਦਾ ਯੋਗਦਾਨ ਪਾਇਆ। ਸਾਡੇ ਲਈ ਦਾਅਵੇ ਦੀ ਗੱਲ ਆ ਜੀ, ਦਾਅਵਾ ਪੰਜਾਬ ਯੂਨੀਵਰਸਿਟੀ ਤੇ, ਦਾਅਵਾ ਚੰਡੀਗੜ੍ਹ ਸ਼ਹਿਰ ਤੇ। ਸੱਥ ਵਰਗੀ ਆਰਗੇਨਾਈਜੇਸ਼ਨ ਜਦੋਂ ਚੋਣਾਂ ਲੜਦੀ ਆ, ਜਿੱਤਦੀ ਆ, ਸਾਡਾ ਪੰਜਾਬ ਯੂਨੀਵਰਸਿਟੀ ਉੱਤੇ ਦਾਅਵਾ ਮਜ਼ਬੂਤ ਹੁੰਦਾ। ਚੰਡੀਗੜ੍ਹ ਸ਼ਹਿਰ ਆ ਜਿਹੜਾ ਪੰਜਾਬ ਦੇ ਪੁਆਧ ਦੇ ਪਿੰਡ ਉਜਾੜ ਕੇ ਬਣਿਆ, ਉਸ ਚੰਡੀਗੜ੍ਹ ਸ਼ਹਿਰ ਦੇ ਉੱਪਰ ਪੰਜਾਬ ਯੂਨੀਵਰਸਿਟੀ ਬਣੀ, ਜਿਹੜੀ ਅਠਾਰਾਂ ਸੌ ਬਿਆਸੀ ਦੇ ਵਿੱਚ ਇੱਕ ਬੜਾ ਮਾਣ ਮੱਤਾ ਇਤਿਹਾਸ ਆ, ਲਾਹੌਰ 'ਚ ਬਣੀ ਅਤੇ ਉਸ ਤੋਂ ਬਾਅਦ ਚੱਲ ਕੇ ਯੂਨੀ ਚੰਡੀਗੜ੍ਹ ਦੇ ਵਿੱਚ ਆਈ ਹੈ ਨਾ।
ਸੋ ਜਦੋਂ ਅਸੀਂ ਦਾਅਵੇ ਦੀ ਗੱਲ ਕਰਦੇ ਹਾਂ ਕਿ ਸਾਡੇ ਕੋਲੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਓਨੇ ਪੰਜਾਬੀ, ਓਨੇ ਸਿੱਖ ਬੱਚੇ ਹੈਗੇ ਆ?
ਵਾਈਸ ਚਾਂਸਲਰ ਮੈਡਮ ਆ ਸਾਡੇ ਯੂਨੀਵਰਸਿਟੀ ਦੇ, ਉਹਨਾਂ ਨੇ ਇੱਕ ਮਿਹਣਾ ਮਾਰਿਆ ਸੀਗਾ ਵੀ ਤੁਸੀਂ ਤਾਂ ਤੀਹ ਪਰਸੈਂਟ ਤੋਂ ਘੱਟ ਹੋ, ਤੁਸੀਂ ਕਾਹਦੀ ਗੱਲ ਕਰਦੇ ਹੋ।